I know you told your friend you're not okay. And tell me what's wrong and why you never said you felt that way. And guess you're trying to stay strong and fake a
ਹਾਂਜੀ ਬਾਬਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਹ ਜਿਹੜਾ ਅੱਜ ਦਾ ਆਪਣਾ ਵਲੌਗ ਆ, ਇਹ ਨਵੇਂ ਦਿਨ ਸ਼ੁਰੂਆਤ ਕੀਤੀ ਆ ਦੁਪਹਿਰ ਦੇ ਟਾਈਮ। ਤੁਹਾਡੀ ਯਾਤਰਾ ਖੁਸ਼ਹਾਲ ਹੋਵੇ। ਇੱਥੋਂ ਆਪਾਂ ਨਿਕਲ ਗਏ, ਪਹਾੜੀ ਇਲਾਕੇ ਹੋ ਗਏ ਸ਼ੁਰੂ ਇੱਥੋਂ। ਬਾਕੀ ਤੁਸੀਂ ਵੀ ਥੋੜਾ ਵੇਖ ਕੇ ਨਜ਼ਾਰੇ ਲਓ, ਬਹੁਤ ਬਹੁਤ ਸੋਹਣੇ ਵਿਊ ਇੱਧਰ ਦੇ ਹੈਗੇ ਆ। ਤੁਹਾਨੂੰ ਨਾਲ ਨਾਲ ਆਪਾਂ ਪੂਰਾ ਵਿਖਾਵਾਂਗੇ। ਲੋ ਬਾਬਿਓ, ਇਸ ਟਾਈਮ ਆਪਾਂ ਜਿਹੜਾ ਕਾਂਗੜਾ ਡਿਸਟ੍ਰਿਕਟ ਜਿਹੜਾ ਆਪਾਂ ਐਂਟਰੀ ਮਾਰਤੀ ਆ ਤੇ ਇੱਥੋਂ ਦਾ ਬਹੁਤ ਸੋਹਣਾ ਵਿਊ ਇੱਥੋਂ ਕਾਂਗੜੇ ਦਾ ਵੀ। ਤੇ ਥੋੜੇ ਕੁ ਟਾਈਮ ਤੱਕ ਆਪਾਂ ਪਹੁੰਚਣਾ ਆ ਧਰਮਸ਼ਾਲਾ ਸਾਹਿਬ। ਬਾਕੀ ਤੁਸੀਂ ਬਾਬਿਓ ਕੁਝ ਵਿਊ ਤੁਸੀਂ ਵੇਖ ਸਕਦੇ ਹੋ ਇੱਧਰ ਦਾ। ਤੇ ਰੇਹੜੀਆਂ ਵਗੈਰਾ ਲੱਗੀਆਂ ਨੇ ਗੋਲ ਗੱਪੇ ਦੀਆਂ, ਜੇ ਖਾਣ ਨੂੰ ਦਿਲ ਕਰਦਾ ਤੇ ਆਪਣੇ ਲਾਗ ਸ਼ਾਗ ਰੇਹੜੀ ਹੋਣਗੇ, ਖਾ ਲਿਓ। ਬਾਕੀ ਸੜਕਾਂ ਬਣਦੀਆਂ ਪਈਆਂ ਇੱਧਰ ਨੂੰ ਵੀ, ਜਿਹੜੇ ਵੀਰ ਭਰਾ ਆਪਣੇ ਧਰਮਸ਼ਾਲਾ ਸਾਡਾ ਘੁੰਮਣ ਆ ਰਹੇ ਆ ਤੇ ਇੱਧਰ ਦੀ ਸੜਕਾਂ ਹੈਗੀਆਂ ਨੇ, ਟਾਈਮ ਜ਼ਰੂਰ ਲੱਗੇਗਾ ਜਾਣ ਲਈ ਤੁਹਾਨੂੰ। ਆਹ ਨਵੀਂ ਸੜਕਾਂ ਬਣਦੀਆਂ ਤਿਆਰ ਹੋ ਰਹੀਆਂ ਨੇ।
ਸੜਕ ਤਾਂ ਪੂਰੀ ਟੁੱਟ ਚੁੱਕੀ ਹੈ ਜੀ ਪੁਲ।
ਹਾਂਜੀ ਬਾਬੇ, ਹੁਣ ਆਪਾਂ ਕਾਂਗੜਾ ਜਿਹੜਾ ਆਪਾਂ ਘੱਟੋ ਘੱਟ ਵੀ ਇੱਥੋਂ ਨਿਕਲ ਗਏ ਆ, 20 ਕਿਲੋਮੀਟਰ ਅੱਗੇ ਆ ਗਏ ਆ। ਤੇ ਰਸਤੇ 'ਚ ਨਾ ਘੱਟਾ ਮਿੱਟੀ ਬਹੁਤ ਜ਼ਿਆਦਾ ਤੇ ਸੜਕਾਂ ਜਿਹੜੀਆਂ ਖਰਾਬ ਆ। ਜਿਹੜੇ ਆਪਣੇ ਵੀਰ ਭਰਾ ਜਿਹੜੇ ਧਰਮਸ਼ਾਲਾ ਜਾ ਰਹੇ ਆ ਨਾ ਇਸ ਟਾਈਮ ਬਾਈਕਾਂ ਤੇ, ਹਨਾ, ਗੱਡੀ ਤੇ ਚਲੋ ਚੱਲ ਜਾਂਦਾ, ਜਿਹੜੇ ਬੰਦੇ ਬਾਈਕ ਤੇ ਜਾ ਰਹੇ ਆ ਉਹ ਮੈਨੂੰ ਲੱਗਦਾ ਵੀ ਇਹ ਨਾ ਆਇਓ, ਕਿਉਂਕਿ ਰਸਤਾ ਤਕਰੀਬਨ ਹੀ ਖਰਾਬ ਆ ਰਸਤਾ ਧਰਮਸ਼ਾਲਾ ਸਾਈਡ ਦਾ। ਤੇ ਜਿਹੜੇ ਆਪਣੇ ਗੱਡੀਆਂ ਤੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ, ਜਿਹੜੇ ਆਪਣੇ ਜਾ ਰਹੇ ਆ ਬਾਈਕ ਤੇ ਉਹ ਜ਼ਰੂਰ ਮੇਰਾ ਵੀਰ ਹਜੇ ਨਾ ਆਇਓ। ਲਓ ਬਾਬੇ, ਇੱਥੇ ਹੁਣ ਆਪਾਂ ਖੜ ਗਏ ਆ ਰਸਤੇ 'ਚ ਤੇ ਇੱਥੇ ਆਪਾਂ ਖਾਂਦੇ ਆ ਨਾਨ। ਤੇ ਪਿਆਸ ਤੇ ਇੱਕ ਲੱਗੀ ਬੜੀ ਤੇ ਪਾਣੀ ਲੈ ਲਿਆ, ਕੋਲਡ ਡਰਿੰਕ ਲੈ ਲਈ ਆ।
ਮੋਬਾਈਲ ਕਿੱਥੇ ਆ ਨਾਲ
ਆ ਵੀਰ ਹੋਣੇ ਆਪਣੇ ਨਾਲ ਨੇ ਸਿੰਘ ਸਾਹਿਬ, ਇਹ ਲੈ ਗਏ ਨੇ ਕੋਲਡ ਡਰਿੰਕ ਤੇ ਹੁਣ ਪੀਨੇ ਕੋਲਡ ਡਰਿੰਕ ਤੇ ਨਾਨ ਆਪਣੇ ਲੱਗ ਚੁੱਕੇ ਇੱਧਰ। ਇੱਥੋਂ ਖਾ ਪੀ ਕੇ ਆਪਾਂ ਇੱਧਰ ਪਹੁੰਚਾਂਗੇ ਹੁਣ ਧਰਮਸ਼ਾਲਾ ਸਾਈਡ ਤੇ। ਲਓ ਜੀ ਬਾਬੇ, ਹੁਣ ਜਿਹੜੇ ਆਪਣੇ ਡੇਂਜਰਸ ਜਿਹੜੇ ਰਾਹ ਨੇ ਪਹਾੜਾਂ ਦੇ ਹੋ ਗਏ ਸ਼ੁਰੂ। ਤੇ ਅੱਗੇ ਖੱਡਾਂ ਜਿਹੜੀਆਂ ਵਿਖਣੀਆਂ ਸ਼ੁਰੂ ਹੋ ਗਈਆਂ ਨੇ। ਇੱਥੋਂ ਜਿਹੜੀਆਂ ਵੱਡੀਆਂ ਵੱਡੀਆਂ ਖੱਡਾਂ ਰਸਤੇ 'ਚ ਬਹੁਤ ਜ਼ਿਆਦਾ ਆਉਂਦੀਆਂ ਨੇ। ਬਾਕੀ ਜਿਹੜਾ ਤੁਸੀਂ ਪਹਾੜਾਂ ਦਾ ਤੁਸੀਂ ਜਿਹੜਾ ਵਿਊ ਵੇਖ ਸਕਦੇ ਹੋ, ਲੋਕ ਕਿੱਦਾਂ ਜਿਹੜੇ ਇੱਥੇ ਆਪਣੇ ਸਰਵੇ ਕਰਦੇ ਆ, ਕਿੱਦਾਂ ਰਹਿੰਦੇ ਆ ਜਾਂ ਖਾਣ ਪੀਣ ਇਹਨਾਂ ਦਾ।
ਪੈ ਰਹੀ ਹੈ ਇੱਕ ਉੱਚੀਆਂ ਨੀਵੀਆਂ ਸੜਕਾਂ ਆ ਗਈਆਂ ਜੀ। ਇੱਥੇ ਡਰਾਈਵਿੰਗ ਕਰਨ ਲੱਗਿਆਂ ਬਹੁਤ ਡਰ ਰਹਿੰਦਾ ਜੀ। ਦੂਸਰਾ ਨੰਬਰ ਇਹ ਆ ਵੀਰੇ, ਆਪਣਾ ਸਾਈਡ ਦੱਬ ਕੇ ਆਪਾਂ ਆਪਣੀ ਚੀਜ਼ ਚਲਾਵਾਂਗੇ ਤਾਂ ਕੋਈ ਖਤਰਾ ਨਹੀਂ।
ਹਾਂਜੀ ਬਾਬੇ, ਇੱਥੋਂ ਆਪਣਾ ਜਿਹੜਾ ਕਾਂਗੜਾ ਧਰਮਸ਼ਾਲਾ ਰਹਿ ਗਿਆ, ਘੱਟੋ ਘੱਟ 40 ਕਿਲੋਮੀਟਰ ਦਾ ਏਰੀਆ ਇੱਥੋਂ ਰਹਿ ਗਿਆ। ਥੋੜਾ ਰਸਤਿਆਂ ਕਰਕੇ ਸਾਨੂੰ ਪਰੇਸ਼ਾਨੀ ਆ ਰਹੀ ਆ, ਉਧਰ ਆਪਾਂ ਜਲਦੀ ਪੁੱਜਣਾ ਸੀ। ਤੇ ਰਸਤੇ ਜਿਹੜੇ ਨਾ ਬਣਦੇ ਪਏ, ਕਈ ਜਗ੍ਹਾ ਤੇ ਜਿਹੜੇ ਆ ਪੁਲ ਬਣਦੇ ਪਏ ਆ ਤੇ ਕਈ ਜਿਹੜੇ ਆ ਰਸਤੇ ਜਿਹੜੇ ਆਪਣੇ ਨਵੇਂ ਬਣ ਰਹੇ ਆ ਨਾ, ਸੜਕਾਂ ਦਾ ਤਿਆਰ ਕਰ ਰਹੇ ਆ, ਤੇ ਉਹਦੇ ਕਰਕੇ ਰਸਤੇ ਜਿਹੜੇ ਪੱਥਰ ਵਗੈਰਾ ਪਏ ਆ ਤੇ ਟਾਈਮ ਲੱਗਦਾ ਜਾਣ ਲੱਗਿਆ। ਬਾਕੀ ਕੋਸ਼ਿਸ਼ ਕਰਿਓ ਵੀ ਇਹ ਜਿਹੜੇ ਵੀਰ ਭਰਾ ਇੱਧਰ ਘੁੰਮਣ ਆ ਰਹੇ ਆ, ਉਹ ਥੋੜਾ ਲੇਟ ਆਇਓ, ਕਿਉਂਕਿ ਆ ਇੱਕ ਮਹੀਨੇ ਦੇ ਅੰਦਰ ਜਿਹੜੇ ਆ ਸੜਕ ਤਿਆਰ ਹੋ ਜਾਣੀ ਆ। ਆਪਾਂ ਜਿਹੜੇ ਇੱਥੇ ਬੰਦੇ ਕੰਮ ਕਰਦੇ ਸੜਕਾਂ ਤੇ, ਉਹਨਾਂ ਤੋਂ ਪੁੱਛਿਆ ਸੀ। ਬਾਕੀ ਉਹ ਵੇਖ ਲਓ। ਕਿਹੜਾ ਸ਼ਹਿਰ ਦੇ ਵਿੱਚ ਇੱਕ ਪੁੱਜ ਗਏ ਆਪਾਂ ਹੁਣ, ਇਹ ਪਤਾ ਨਹੀਂ ਸ਼ਹਿਰ ਕਿਹੜਾ ਆ। ਇਹ ਆਪਾਂ ਫੋਟਾ ਬਚਾ ਰਹੇ ਆ ਜਿੱਥੇ। ਲੋ ਜੀ ਬਾਬੇ, ਸਪਲੈਂਡਰ ਡਿਆ ਤਰਲੇ ਲੈਣ ਤੇ ਆਹ ਚੜ੍ਹਾਈ ਆ ਗਈ। ਲੋ ਬਾਬਿਓ, ਅਸੀਂ ਪਹੁੰਚ ਚੱਲੇ ਆ ਜੀ ਧਰਮਸ਼ਾਲਾ ਦੇ ਵਿੱਚ। ਤੇ ਤੁਸੀਂ ਬਾਕੀ ਬਰਫ਼ ਵੇਖੋ, ਪਹਾੜਾਂ ਦੇ ਉੱਤੇ ਜਿਹੜੀ ਬਰਫ਼ ਪੈ ਰਹੀ ਆ ਤੇ ਨਜ਼ਾਰੇ ਲਓ ਫੁੱਲ ਬਟਾ ਫੁੱਲ। ਗੱਡੀਆਂ, ਕਾਰਾਂ, ਟੈਕਸੀਆਂ ਤੋਂ ਲੰਘੀ ਜਾਂਦੀਆਂ ਨੇ ਤੇ ਆਪਾਂ ਮੋਟਰਸਾਈਕਲ ਪਾਇਆ, ਸਪਲੈਂਡਰ ਮੋਟਰਸਾਈਕਲ ਪਾਤਾ ਆਪਾਂ ਪਹਾੜਾਂ ਦੇ ਵਿੱਚ। ਤੇ ਬਾਕੀ ਤੁਸੀਂ ਨਜ਼ਾਰੇ ਲਓ ਜੀ, ਬਹੁਤ ਵਧੀਆ ਵਿਊ ਇੱਥੋਂ ਦਾ ਹੈਗਾ ਆ ਤੇ ਨਜ਼ਾਰੇ ਆ ਰਹੇ ਸਾਨੂੰ ਵੀ ਘੁੰਮਣ ਦਾ। ਬਾਕੀ ਘੱਟਾ ਮਿੱਟੀ ਆਪਾਂ ਫੁੱਲ ਬੜਾ ਖਾ ਰਹੇ ਆ, ਸਾਡੇ ਮੂੰਹ ਤੇ ਘੱਟਾ ਬਹੁਤ ਪੈ ਰਿਹਾ। ਹਾਂਜੀ ਬਾਬੇ, ਕੀ ਹਾਲ ਚਾਲ? ਤੇ ਕਾਫੀ ਮਿੱਟੀ ਘੱਟਾ ਜਿਹੜਾ ਪੈ ਗਿਆ ਆ, ਕਿਉਂਕਿ ਰਸਤੇ 'ਚ ਮਿੱਟੀ ਘੱਟਾ ਬਹੁਤ ਆ। ਤੇ ਆਪਾਂ ਸਪਲੈਂਡਰ ਬਾਈਕ ਲੈ ਕੇ ਆਏ ਆ ਘੁੰਮਣ ਲਈ ਬਾਈਕ ਤੇ। ਆਪਾਂ ਜਾ ਰਹੇ ਆ ਜੀ ਧਰਮਸ਼ਾਲਾ। ਇੱਥੋਂ ਜਿਹੜਾ ਰਹਿ ਗਿਆ ਤਕਰੀਬਨ 20 ਕਿਲੋਮੀਟਰ ਤੇ ਆਪਾਂ ਪਹੁੰਚੇ ਆ ਇਸ ਟਾਈਮ ਚੰਬੀ ਤੇ ਪਹੁੰਚ ਗਏ, ਵਧੀਆ ਲੱਗ ਰਿਹਾ। ਤੇ ਠੰਡ ਹੈਗੀ ਆ ਥੋੜੀ ਥੋੜੀ, ਜ਼ਿਆਦਾ ਨਹੀਂ ਕਹਿ ਸਕਦੇ ਆਪਾਂ, ਜਿਹੜੀ ਸ਼ਾਮ ਨੂੰ ਆਪਣੇ ਪੰਜਾਬ ਦੇ ਵਿੱਚ ਹੁੰਦੀ ਆ ਤੇ ਸੇਮ ਓਨੀ ਠੰਡ ਹੈਗੀ ਆ। ਤੇ ਮੋਟਰਸਾਈਕਲ ਜਿਹੜੀ ਆਪਣੀਆਂ ਜੈਕਟਾਂ ਪੈਣਗੀਆਂ। ਬਹੁਤ ਸੋਹਣਾ ਵਿਊ ਆ। ਬਾਕੀ ਤੁਹਾਨੂੰ ਮੈਂ ਡੈਮ ਵਿਖਾ ਦਾਂ ਵੀ ਇੱਥੇ ਡੈਮ ਵੀ ਹੈਗਾ ਥੱਲੇ।
ਬਾਕੀ ਬਾਬੇ ਆਹ ਤੁਸੀਂ ਵੇਖ ਸਕਦੇ ਹੋ ਵੀ ਇਹ ਡੈਮ ਆ, ਜਿੱਥੇ ਆਪਣੀ ਬੱਤੀ ਬਣਦੀ ਆ, ਛੋਟਾ ਜਿਹਾ ਬਣਾਇਆ ਹੋਊਗਾ। ਤੇ ਬਾਕੀ ਗੱਲਬਾਤ ਐਂਡ ਆ ਜੀ, ਬਹੁਤ ਵਧੀਆ ਵਿਊ। ਸੜਕਾਂ ਵੇਖੋ ਤੁਸੀਂ, ਆਹ ਆਪਣੀ ਬਾਈਕ ਆ ਤੇ ਆਹ ਆਪਣੀਆਂ ਪਈਆਂ ਕਿੱਟਾਂ। ਇੱਥੋਂ ਆਪਾਂ 10 ਕੁ ਮਿੰਟ ਜਿਹੜੀ ਰੈਸਟ ਕਰਕੇ ਫਿਰ ਤੁਰਾਂਗੇ ਧਰਮਸ਼ਾਲਾ ਵੱਲ ਨੂੰ। ਤੇ ਮੈਂ ਫਸਟ ਟਾਈਮ ਜਿਹੜਾ ਟਰੈਵਲ ਕਰ ਰਿਹਾ ਇੱਧਰ ਧਰਮਸ਼ਾਲਾ ਦਾ, ਤੇ ਮਿੱਟੀ ਘੱਟਾ ਬਹੁਤ ਆ, ਤੁਸੀਂ ਵੇਖ ਸਕਦੇ ਹੋ ਜੀ। ਲਓ ਜੀ, ਇੱਥੋਂ ਜਿਹੜਾ ਆਪਣਾ ਧਰਮਸ਼ਾਲਾ ਰਹਿ ਗਿਆ 11 ਕਿਲੋਮੀਟਰ ਤੇ ਪਹੁੰਚਦੇ ਆਪਾਂ ਕਰ ਲਿਆ ਇੱਥੇ। ਤੇ ਥੋੜ੍ਹੀ ਹਲਕੀ ਹਲਕੀ ਜਿਹੜੀ ਆ ਬਾਰਿਸ਼ ਹੋਣੀ ਵੀ ਸ਼ੁਰੂ ਹੋ ਗਈ ਆ। ਤੇ ਲਓ ਜੀ ਬਾਬਿਓ, ਤੁਸੀਂ ਦਰਸ਼ਨ ਕਰੋ ਝਰਨਿਆਂ ਦੇ। ਮੈਂ ਕਹਿਣਾ ਵੀ ਸਿਰਫ ਇੱਕ ਨਾ ਕੈਮਰੇ 'ਚ ਤੁਸੀਂ ਜੇ ਹਟ ਕੇ ਆਪ ਖੁਦ ਦੇਖੋਗੇ ਨਾ, ਬਹੁਤ ਮਜ਼ਾ ਆ ਰਿਹਾ ਇਸ ਟਾਈਮ, ਕਿਉਂਕਿ ਆਪਾਂ ਵੇਖ ਰਹੇ ਹਾਂ ਲਾਈਵ ਆਪਣੀ ਅੱਖਾਂ ਨਾਲ। ਇੱਕ ਕੈਮਰੇ ਦੀ ਕਲੈਰਿਟੀ ਹੋਰ ਹੁੰਦੀ ਹੈ ਨਾ, ਚਲੋ ਤੁਸੀਂ ਕੈਮਰੇ 'ਚ ਵੇਖ ਰਹੇ ਹੋ, ਤੁਹਾਨੂੰ ਵਧੀਆ ਲੱਗ ਰਿਹਾ ਹੋਊਗਾ, ਪਰ ਸਾਨੂੰ ਜਾਣੀ ਕਿ ਇੱਕ ਕਹਿ ਰਹੀ ਨੇ ਡਬਲ, ਟ੍ਰਿਪਲ, ਜਾਣੀ ਕਿ ਆਪਾਂ ਨੂੰ ਫੋਰ ਮਜ਼ਾ ਆ ਰਿਹਾ ਵੇਖਣ ਦਾ। ਬਹੁਤ ਸੋਹਣਾ ਵਿਊ ਆ ਰਿਹਾ ਇੱਥੋਂ ਦਾ ਝਰਨਿਆਂ ਦਾ ਤੇ ਲਾਜਵਾਬ ਜਿਹੜਾ ਇੱਧਰ ਦਾ ਵਿਊ ਆ ਧਰਮਸ਼ਾਲਾ ਸਾਈਡ ਦਾ। ਮੈਂ ਕਿਉਂਕਿ ਫਸਟ ਟਾਈਮ ਇੱਥੇ ਦਾ ਵਿਜ਼ਿਟ ਕੀਤਾ ਆ। ਬਾਕੀ ਤੁਸੀਂ ਵਿਊ ਵੇਖ ਸਕਦੇ ਹੋ, ਬਹੁਤ ਹੀ ਵਧੀਆ ਵਿਊ ਆ। ਹਾਂਜੀ ਬਾਬਿਓ, ਕੀ ਹਾਲ ਨੇ? ਠੀਕ ਠਾਕ? ਤੇ ਆਪਾਂ ਐਂਟਰੀ ਮਾਰਤੀ ਹੈ ਜੀ ਧਰਮਸ਼ਾਲਾ ਦੇ ਵਿੱਚ। ਮਿਨੀਮਮ ਇੱਥੋਂ ਥੋੜ੍ਹਾ ਜਿਹਾ ਰਹਿ ਗਿਆ, ਕਿੱਥੇ ਜਾਂਦਾ ਭਕਸ਼ੂਨਾਥ ਜਾਣਾ ਆਪਾਂ, ਭਕਸ਼ੂਨਾਥ। ਇੱਥੋਂ ਆਪਾਂ ਪੁੱਛਦੇ ਆ, ਇਹ ਤਾਂ ਬੋਰਡ ਵਗੈਰਾ ਲੱਗੇ ਹੋਏ ਤਾਂ ਦੱਸ ਦਿੰਦੇ ਆ। ਬੋਰਡ ਵਗੈਰਾ ਲੱਗੇ ਹੋਏ ਆ, ਵੇਖਦੇ ਆ ਭਕਸ਼ੂਨਾਥ ਆਓ। ਇਹ ਧਰਮਸ਼ਾਲਾ 3 ਕਿਲੋਮੀਟਰ ਆ ਜੀ। ਇੱਥੋਂ ਧਰਮਸ਼ਾਲਾ ਆਪਣਾ ਰਹਿ ਗਿਆ ਜੀ 3 ਕਿਲੋਮੀਟਰ।
ਬਈ ਯਾਰ, ਭਕਸ਼ੂਨਾਥ ਕਿੱਧਰ ਜਾਣਾ?
ਬਾਕੀ ਬਾਬੇ ਬਹੁਤ ਸਾਰੇ ਇੱਧਰ ਰਾਈਡਰ ਜਿਹੜੇ ਆ ਘੁੰਮ ਰਹੇ ਆ, ਜਿੱਦਾਂ ਆਪਾਂ ਘੁੰਮਣ ਆਏ ਆ, ਉਹ ਵੀ ਘੁੰਮ ਰਹੇ। ਜਾਣੀ ਕਿ ਆਹ ਦਿਨਾਂ 'ਚ ਵੀ ਬਹੁਤ ਜ਼ਿਆਦਾ ਟੂਰਿਸਟ ਆਇਆ ਹੋਇਆ ਆ। ਤੇ ਇੱਕ ਤੁਹਾਨੂੰ ਵੱਡੀ ਗੱਲ ਹੋਰ ਦੱਸਦੇ ਆ ਵੀ ਨਿੱਕੀ ਨਿੱਕੀ ਜਿਹੜੀ ਬਾਰਿਸ਼ ਪੈ ਰਹੀ ਆ, ਵੈਸੇ ਜਿਹੜੀ ਬਹੁਤ ਠੰਡ ਹੋ ਚੁੱਕੀ ਹੈ ਇੱਧਰ ਵੀ। ਲੋਕ ਜਿਹੜੇ ਆ ਵੀ ਜੈਕਟਾਂ ਪਾ ਕੇ ਘੁੰਮ ਰਹੇ ਆ ਤੇ ਆਪਾਂ ਤਾਂ ਪਹਿਲਾਂ ਪਾਈ ਹੋਈ ਆ। ਹਾਂਜੀ ਬਾਬੇ, ਹੁਣ ਆਪਾਂ ਪਹੁੰਚ ਗਏ ਹਾਂ ਜੀ ਹੋਟਲ ਦੇ ਵਿੱਚ। ਸੋ ਰੂਮ ਜਿਹੜਾ ਆਪਾਂ ਨੂੰ ਰੂਮ ਮਿਲਿਆ, ਬਹੁਤ ਹੀ ਵਧੀਆ ਰੂਮ ਮਿਲਿਆ। ਤੁਹਾਨੂੰ ਪਹਿਲਾਂ ਰੂਮ ਪਹਿਲਾਂ ਵਿਖਾਲਦੇ ਆ। ਸ਼ੁਰੂਆਤ ਕਰਦੇ ਆ ਆਪਣੇ ਬਾਥਰੂਮ ਤੋਂ ਵੀ ਇੰਨਾ ਸਸਤਾ ਹੋਟਲ ਤੇ ਗੀਜ਼ਰ ਵਗੈਰਾ ਲੱਗਾ ਆ, ਵਧੀਆ ਬਾਥਰੂਮ ਆ, ਘੈਂਟ ਕੰਮ ਆ। ਤੇ ਨਾਲ ਆਪਣੇ ਰਜ਼ਾਈਆਂ ਕੰਬਲ ਜਿਹੜੇ ਆ, ਆਪਾਂ ਨੂੰ 3 ਬੈੱਡ ਮਿਲੇ ਆ, ਸਿੰਗਲ ਬੈੱਡ ਇਹ ਹੋ ਗਿਆ ਤੇ ਡਬਲ ਬੈੱਡ ਆਪਣਾ ਇਹ ਹੋ ਗਿਆ। ਬਾਕੀ ਉਹਦੇ ਕੁਰਸੀਆਂ, ਮੇਜ਼ ਜਿਹੜੇ ਲੱਗੇ ਹੋਏ ਆ ਤੇ ਵੀਰ ਆਪਣੇ ਆਉਂਦੇ ਜਿਹੜੀ ਸੈਟਿੰਗ ਕਰਨ ਡਏ ਆ। LED ਵਗੈਰਾ ਲੱਗੀ ਹੋਈ ਆ, ਪੱਖਾ ਲੱਗਾ ਆ ਤੇ ਇਹ ਏਸੀ ਹੈ ਨਹੀਂ, ਏਸੀ ਹੈ ਨਹੀਂ, ਪਰ ਰੂਮ ਬਹੁਤ ਮਤਲਬ ਠੀਕ ਆ ਯਾਰ, ਜਿੰਨੇ ਕੁ ਆਪਾਂ ਪੈਸੇ ਖਰਚੇ ਆ ਉਹਦੇ ਹਿਸਾਬ ਨਾਲ ਜਿਹੜਾ ਰੂਮ ਆ ਬਹੁਤ ਵਧੀਆ ਹੈ। ਬਾਕੀ ਮੈਂ ਤੁਹਾਨੂੰ ਦੱਸਦਾ ਵੀ ਰੂਮ ਦਾ ਜਿਹੜਾ ਰੇਟ ਆ ਉਹ ਹੈਗਾ ਸਿਰਫ 700 ਰੁਪਏ ਰੇਟ ਆ, ਜ਼ਿਆਦਾ ਨਹੀਂ ਕਹਿ ਸਕਦਾ ਮੈਂ, ਜਿਹੜਾ ਹੈਗਾ ਉਹੀ ਦੱਸਾਂਗਾ। ਜੇ ਕਿਸੇ ਨੇ ਆਉਣਾ ਧਰਮਸ਼ਾਲਾ ਘੁੰਮਣ ਲਈ।
ਬਾਬੇ, ਜੇ ਕਿਸੇ ਨੇ ਧਰਮਸ਼ਾਲਾ ਘੁੰਮਣ ਲਈ ਆਉਣਾ ਆ ਤਾਂ ਤੁਸੀਂ ਪਖਸ਼ੂ ਨਾਗ ਆਉਣਾ ਆ, ਪਖਸ਼ੂ ਨਾਗ ਹੋਊਗਾ, ਇੱਥੇ ਪੁੱਛ ਲਿਓ ਵੀ। ਮਿਨੀਮਮ ਜਿਹੜਾ ਧਰਮਸ਼ਾਲਾ ਤੋਂ 3 ਕਿਲੋਮੀਟਰ ਹੈਗਾ ਆ ਪਖਸ਼ੂ ਨਾਗ। ਤੇ ਪਖਸ਼ੂ ਨਾਗ ਜਿਹੜੇ ਹੋਟਲ ਆ ਬਹੁਤ ਹੀ ਸਸਤੇ ਆ। ਤੇ ਜੇ ਤੁਸੀਂ ਮਤਲਬ ਮੇਨ ਧਰਮਸ਼ਾਲਾ 'ਚ ਰਹੋਗੇ, ਉੱਥੇ ਤੁਹਾਨੂੰ ਹੋਟਲ ਜਿਹੜੇ ਆ ਮਹਿੰਗੇ ਪੈਣੇ ਆ। ਉੱਥੇ ਮਿਨੀਮਮ 1000, 1500, ਇਹ ਤੋਂ ਵੱਧ ਵੀ ਹੋ ਸਕਦੇ ਆ। ਤੇ ਇੰਨੇ ਕੁ ਜਿਹੜਾ ਇਹ ਰੇਟ ਬਿਲਕੁਲ ਸਹੀ ਹੈ, 700 ਰੁਪਏ ਕੋਈ ਜ਼ਿਆਦਾ ਨਹੀਂ ਆ, ਬੰਦਾ ਹਰ ਕੋਈ ਲੈ ਸਕਦਾ ਇੰਨੇ ਰੇਟ ਤੇ। ਤੇ ਬਾਕੀ ਆਪਾਂ ਵਧੀਆ ਮਤਲਬ ਆਪਾਂ ਨੂੰ ਮਿਨੀਮਮ 6-7 ਘੰਟੇ ਲੱਗੇ ਆ ਪਹੁੰਚਣ ਦੇ ਇੱਥੇ। ਬਾਈਕ ਤੇ ਆਪਾਂ ਆਰਾਮ ਨਾਲ ਆਏ ਆ, ਪਰ ਰਸਤਾ ਜਿਹੜਾ ਰਸਤੇ 'ਚ ਜਿਹੜਾ ਆਪਣਾ ਰਸਤਾ ਕਾਂਗੜੇ ਵਾਲਾ ਰਸਤਾ ਆ, ਬਹੁਤ ਹੀ ਮਾੜਾ ਰਸਤਾ ਕਾਂਗੜੇ ਦਾ। ਤੇ ਮੈਂ ਤੁਹਾਨੂੰ ਜਿਹੜਾ ਸੁਜੈਸਟ ਇਹੀ ਕਰਾਂਗਾ ਵੀ ਥੋੜ੍ਹਾ ਜਿਹਾ ਇੱਕ ਦੋ ਮਹੀਨਾ ਹਟ ਕੇ ਆਇਓ ਇੱਥੇ ਘੁੰਮਣ ਲਈ, ਜਿਹਨੇ ਆਉਣਾ ਧਰਮਸ਼ਾਲਾ ਲਈ। ਬਾਕੀ ਬਾਰਿਸ਼ ਵਗੈਰਾ ਇੱਧਰ ਹੋ ਰਹੀ ਹੈ, ਬਹੁਤ ਸੋਹਣਾ ਵਿਊ ਆ। ਤੇ ਹੁਣ ਆਪਾਂ ਚੱਲਦੇ ਹਾਂ ਕੁਝ ਖਾਣ ਪੀਣ ਆਪਣੇ ਬਾਜ਼ਾਰ ਦੇ ਵਿੱਚ, ਬਾਜ਼ਾਰ ਇੱਥੋਂ ਨੇੜੇ ਹੀ ਆ। ਤੇ ਬਾਕੀ ਤੁਹਾਨੂੰ ਮੈਂ ਜਿਹੜਾ ਬਾਹਰ ਦਾ ਵੀ ਥੋੜ੍ਹਾ ਵਿਊ ਇੱਥੋਂ ਵਿਖਾ ਦਿੰਦੇ ਆ। ਹਨੇਰਾ ਹੋ ਗਿਆ ਆ ਤੇ ਆਪਾਂ ਤੁਹਾਨੂੰ ਫਿਰ ਦੱਸ ਦੇਣਾ ਇੰਨਾ ਦਾ ਆਪਣਾ ਵਿਊ ਬਾਹਰ ਦਾ, ਇਦਾਂ ਦਾ ਵਿਊ ਥੋੜ੍ਹਾ ਜਿਹਾ। ਖੁੱਲਦੀ ਨਹੀਂ, ਇਹ ਬੰਦ ਕੀਤੀ ਹੋਈ ਇਹਨਾਂ ਨੇ। ਬਾਕੀ ਇਦਾਂ ਦਾ ਕੁਝ ਹੈਗਾ ਬਾਹਰ ਦਾ ਵਿਊ। ਲੋ ਜੀ ਬਾਬੇ, ਹੁਣ ਤੁਹਾਨੂੰ ਦੱਸਦਾ ਵੀ ਮੈਂ ਜਿਹੜਾ ਬਾਹਰ ਦਾ ਵਿਊ, ਕੁਝ ਜਿੱਦਾਂ ਰਾਤ ਹੋ ਗਈ ਆ ਤੇ ਇੱਧਰ ਤਕਰੀਬਨ ਜਿਹੜਾ 600-700 ਹੋਟਲ ਹੈਗਾ ਇਸ ਏਰੀਆ ਦੇ ਵਿੱਚ, ਪਖਸ਼ੂ ਨਾਗ ਦੇ ਵਿੱਚ। ਬਾਕੀ ਤੁਸੀਂ ਫਿਰ ਤੁਰ ਕੇ ਲਓਗੇ, ਤੁਹਾਨੂੰ ਬਹੁਤ ਹੀ ਸਸਤੇ ਹੋਟਲ ਮਿਲ ਜਾਣਗੇ ਇੱਧਰ। ਜੇ ਕਿਸੇ ਨੇ ਘੁੰਮਣ ਲਈ ਆਉਣਾ ਆ ਤਾਂ ਪਖਸ਼ੂ ਨਾਗ ਆਇਓ ਘੁੰਮਣ ਲਈ, ਕਿਉਂਕਿ ਹੋਟਲ ਵਗੈਰਾ ਇੱਧਰ ਸਸਤੇ ਨੇ। ਬਾਕੀ ਦੇਖੋ, ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਕੰਬਲ ਵਗੈਰਾ ਮਿਲੇ ਹੋਏ ਆ, ਪਰ ਕੋਸ਼ਿਸ਼ ਕਰਿਓ ਕਿ ਵੀ ਇਹ ਕੰਬਲ ਇਹਨਾਂ ਦੇ ਪਏ ਹੁੰਦੇ ਪੁਰਾਣੇ ਪੁਰਾਣੇ, ਤਾਂ ਆਪਣੇ ਹੀ ਲੈ ਕੇ ਆਇਓ ਜਿੱਦਾਂ ਕੋਈ, ਕਿਉਂਕਿ ਠੰਡ ਨਾਰਮਲ ਜਿਹੀ ਇੰਨੀ ਨਹੀਂ ਹੈਗੀ। ਬਾਕੀ ਹਾਂ, ਬਾਹਰ ਠੰਡ ਲੱਗਦੀ ਆ, ਇੱਥੇ ਤਕਰੀਬਨ ਲੋਕਾਂ ਨੇ ਜਿਹੜਾ ਜੈਕਟਾਂ ਵਗੈਰਾ ਪਾਈਆਂ ਹੋਈਆਂ ਨੇ। ਸੋ ਚੱਲਦੇ ਆ ਜੀ ਹੁਣ ਆਪਾਂ ਬਾਹਰ। ਬਾਕੀ ਆਪਾਂ ਚੱਲਦੇ ਆ ਜੀ ਬਾਹਰ ਹੁਣ ਤੇ ਕੁਝ ਖਾ ਪੀ ਕੇ ਆਉਂਦੇ ਆ। ਬਾਕੀ ਹੋਟਲ ਦਾ ਜਿਹੜਾ ਰੂਮ ਬਹੁਤ ਵਧੀਆ ਲੱਗ ਰਿਹਾ, ਤੁਸੀਂ ਵੇਖ ਸਕਦੇ ਹੋ, HD video ਆ ਰਹੀ ਆ। ਤੇ ਫੋਨ ਆਪਣਾ ਵੈਸੇ ਹੈ ਸਿੰਪਲ ਜਿਹਾ ਹੀ ਹੈ। ਲੋ ਬਾਬੇ, ਆਪਾਂ ਨਾ ਸਾਰੀਆਂ ਇੱਥੇ ਨਾ ਹੈਗੀਆਂ ਸੀ ਬਾਹਰ ਤਲੀਆਂ ਚੀਜ਼ਾਂ ਤੇ ਵੈਜ ਕਿਤੇ ਨਾ ਉਹ ਇੱਕ ਤਾਂ ਨਾਨ ਵੈਜ ਬੜਾ ਇੱਥੇ ਥੋੜ੍ਹੀ ਦਿੱਕਤ ਆ ਰਹੀ ਖਾਣ ਪੀਣ ਲਈ, ਤੇ ਥੋੜ੍ਹੇ ਆਪਾਂ ਨੂੰ ਮਿਲੇ ਆ ਗੁਲਾਬ ਜਾਮੁਨ ਖਾਣ ਲਈ। ਸੋ ਇਹੀ ਖਾਣੇ ਫਿਲਹਾਲ ਤੇ। ਬਾਕੀ ਆਪਾਂ ਵੈਜ ਟਰਾਈ ਕਰਦੇ ਹਾਂ, ਕਿਉਂਕਿ ਜੋ ਵੀ ਚੀਜ਼ ਵੇਖੀ ਹੈ, ਹਰ ਦੁਕਾਨ ਤੇ ਵੈਜ ਨਾਨ ਵੈਜ ਦੋਨੋਂ ਹੀ ਆ, ਤੇ ਵੈਜ ਕਿਤੇ ਅਲੱਗ-ਅਲੱਗ ਦੁਕਾਨ ਤੇ ਆ। ਫਿਲਹਾਲ ਆਪਾਂ ਪਹਿਲਾਂ ਗੁਲਾਬ ਜਾਮੁਨ ਖਾ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ ਕਿਤੇ ਕੁਝ ਰੋਟੀ ਪਾਣੀ ਖਾਣੇ ਕਿਤੇ ਚੰਗੀ ਜਗ੍ਹਾ ਲੱਭ ਕੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਪੰਜਾਬੀ ਤੜਕਾ, ਤੇ ਇੱਥੇ ਬਾਈ ਹੁਣ ਲਾਉਣਗੇ ਆਪਣੇ ਲਈ ਗੋਲ ਗੱਪੇ। ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਵੈਜ ਦੀ ਚੀਜ਼ ਲੱਭਣ ਦੀ, ਵੈਜ ਬਹੁਤ ਘੱਟ ਲੱਭਦੀ ਇੱਥੇ, ਕਿਉਂਕਿ ਦੋਨੋਂ ਮਿਕਸ ਹੁੰਦਾ ਸਾਰਾ ਕੁਝ ਖਾਣ ਨੂੰ, ਹਨਾ।
ਲੈ ਆਨੇ ਭਰਾ ਪੰਜਾਬੀ ਤੜਕਾ ਬ੍ਰੇਕਫਾਸਟ
ਤੇ ਕਦੇ ਆਪਾਂ ਜਾਂਦੇ ਹਾਂ ਪੰਜਾਬੀ ਤੜਕਾ, ਇੱਧਰ ਜਾ ਕੇ ਦੇਖਦੇ ਹਾਂ। ਪਹਿਲਾਂ ਫਿਲਹਾਲ ਤਾਂ ਥੋੜ੍ਹੇ ਇੱਧਰ ਆਪਾਂ ਚੈੱਕ ਕਰਦੇ ਹਾਂ ਆਪਣਾ, ਕੀ ਕਹਿੰਦੇ ਨੇ, ਗੋਲ ਗੱਪੇ ਵਗੈਰਾ ਜਾਂ ਮੋਮੋਜ਼ ਵਗੈਰਾ। ਫਿਰ ਆਪਾਂ ਚੱਲਦੇ ਹਾਂ ਜੀ ਪੰਜਾਬੀ ਤੜਕਾ, ਉਦੋਂ ਕੁਝ ਖਾ ਪੀ ਕੇ ਆਉਂਦੇ ਹਾਂ ਕੀ ਆਈਟਮ ਆ। ਬਾਕੀ ਇੱਧਰ ਦਾ ਬਹੁਤ ਸੋਹਣਾ ਵਿਊ ਰਾਤ ਦਾ ਵੀ ਘੈਂਟ, ਬਾਜ਼ਾਰ ਵਗੈਰਾ ਤੁਸੀਂ ਵੇਖ ਸਕਦੇ ਹੋ। ਬਾਰਿਸ਼ ਵਗੈਰਾ ਆ ਰਹੀ ਆ। ਇਹ ਇੱਥੋਂ ਤੁਸੀਂ ਵੇਖ ਸਕਦੇ ਹੋ। ਬਾਕੀ ਇੱਥੇ ਪਤਾ ਕੀ ਸਿਸਟਮ ਆ, 10 ਰੁਪਏ ਦੇ ਗੋਲ ਗੱਪੇ ਦਿੰਦੇ ਆ, ਜਿਹੜਾ ਕਾਂਜੀ ਵਗੈਰਾ ਉਹ ਵੀ ਮੁੱਲ ਦੀ ਦਿੰਦੇ ਆ ਇੱਥੇ। ਇੰਨਾ ਮਾੜੇ ਹਾਲਾਤ ਹੁੰਦੇ ਹੈਗੇ ਧਰਮਸ਼ਾਲਾ ਸਾਈਡ ਦੇ ਜਿਹੜੇ ਆ, ਸਾਰਾ ਕੁਝ ਮਹਿੰਗਾ ਜਾ ਰਿਹਾ। ਹੁਣ ਆਪਾਂ ਚੱਲਦੇ ਹਾਂ ਪੰਜਾਬੀ ਤੜਕਾ, ਇੱਧਰ ਵੇਖਦੇ ਹਾਂ। ਬਸ ਅਭੀ ਇੱਧਰ ਸਾਰਾ ਖਾਣ ਪੀਣ ਦਾ ਮਾਲ ਥੋੜਾ ਮਹਿੰਗਾ ਇੱਧਰ, ਬਾਕੀ ਠੀਕ ਆ। ਤੁਸੀਂ ਵੇਖਦੇ ਵੀ ਕਾਂਜੀ ਤੱਕ ਜਿਹੜੀ ਇਹਨੇ ਮੁੱਲ ਦੀ ਦਿੱਤੀ ਆ। ਬਾਕੀ ਪੰਜਾਬੀ ਤੜਕਾ ਵੇਖਦੇ ਆ ਵੀ ਕੀ ਸਿਸਟਮ ਇੱਥੋਂ ਦਾ, ਤੇ ਤੁਹਾਨੂੰ ਵਿਖਾਲਦੇ ਆ ਵੀ ਕਿਹੜੀ ਚੀਜ਼ ਖਾਣ ਨੂੰ ਮਿਲਦੀ ਆ। ਬਾਕੀ ਇਹ ਧਰਮਸ਼ਾਲਾ ਜਿਹੜੀ ਸਾਈਡ ਆ, ਟੂਰਿਸਟ ਕਰਕੇ ਮਹਿੰਗਾ ਏਰੀਆ ਹੈ।